ਤੇ ਰੱਖਾਂਗੇ ਮੈਂ ਤਾਂ ਕੋਈ ਗੱਲ ਦੀ ਹੋਤ ਨਾ ਕਰ ਜੀ ਸਰ ਇਸ ਵੇਲੇ ਅਸੀਂ ਬਿਆਸ ਪਿੰਡ ਆਦਮਪੁਰ ਹਲਕੇ ਦੇ ਵਿੱਚ ਬਾਪੂ ਜੀ ਖੋਜਾ ਸਿੰਘ ਉਹ ਜਿਹੜੇ ਸਦਾ ਸਾਥ ਛੱਡ ਗਏ ਥੋੜਾ ਦੇ ਕੇ ਉਹਨਾਂ ਦੇ ਘਰ ਮੈਂ ਆਇਆ ਸੀਗਾ ਉਹਨਾਂ ਦੇ ਪੁੱਤਰ ਦੇ ਨਾਲ ਅਫਸੋਸ ਕਰਨ ਆਇਆ ਸੀਗਾ ਕਿਉਂਕਿ ਬਾਪੂ ਸਾਡੀ ਕੌਮ ਦਾ ਪੰਜਾਬ ਦਾ ਸਿੱਖ ਕੌਮ ਦਾ ਬਹੁਤ ਵੱਡਾ ਸਦਮਾਇਆ ਸੀਗੇ ਮੈਦਾਨ ਦੌਰਾਂ ਦੇ ਵਿੱਚ ਜਿਹੜਾ ਉਹਨਾਂ ਨੇ ਦੁਨੀਆ ਪੱਧਰ 'ਤੇ ਸਾਡਾ ਨਾਂ ਰੋਸ਼ਨ ਕੀਤਾ ਉਹਨਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ ਤੇ ਮੇਰਾ ਬੜਾ ਕੱਲ ਦਾ ਸਾਡਾ ਮਨ ਖਾਸ ਸੀ ਕੱਲ ਅਸੈਂਬਲੀ ਚੱਲਦੀ ਸੀਗੀ ਮੈਂ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਸੀਗੀ ਮੈਂ ਆਦਮਪੁਰ ਹਲਕੇ ਦਾ ਅੰਚਾਸ ਸੀਗਾ ਉਦੋਂ ਮੈਂ ਬਾਪੂ ਜੀ ਦੇ ਤਾਬੇ ਤੋਂ ਕਈ ਵਾਰ ਮਦਦ ਜੜੀ ਰੋਟੀ ਖਾਧੀ ਕਿ ਬਾਪੂ ਦਾ ਤਾਬਾ ਜਦੋਂ ਉੱਥੋਂ ਖਾਣੇ ਬਾਪੂ ਜੀ ਉਹ ਇੱਥੇ ਨਹੀਂ ਉਹ ਤਾਂ ਬੜਾ ਮਿਲੂ ਦਿਲ ਕਰਦਾ ਸੀ ਉਹ ਕੈਨੇਡਾ ਗਏ ਸੀ ਜੀ ਇਸ ਕਰਕੇ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਾਪੂ ਜੀ ਨੂੰ ਸੱਦਾ ਦੇ ਫੁੱਲ ਪੇਟ ਕਰਨਾ ਹੈ ਔਰ ਪਰਿਵਾਰ ਨੂੰ ਕਹਿਣਾ ਹੈ ਕਿ ਇਹ ਪਰਿਵਾਰ ਦੇ ਇਹ ਸਾਡੀ ਬਹੁਤ ਵੱਡੀ ਈਮਾਨਤ ਹੈ ਇਹਨਾਂ ਨੂੰ ਕਦੀ ਵੀ ਕਿਸੇ ਵੀ ਕਿਸਮ ਦੀ ਲੋਡ ਪਵੇ ਕਦੀ ਵੀ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਲੋਡ ਪਵੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਹਮੇਸ਼ਾ ਹੀ ਇਹਨਾਂ ਦੇ ਨਾਲ ਰਹੂਗੀ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਹਾਂਗੇ ਉਹਦੇ ਜਿੰਨਾ ਚਿਰ ਤੱਕ ਸਾਡੇ ਸਾਹ ਨੇ ਬਾਪੂ ਜੀ ਨੂੰ ਉਹਨਾਂ ਤੱਕ ਭੁੱਲਿਆ ਨਹੀਂ ਜਾ ਸਕਦਾ ਪਲਵਾਦ ਬੜਾ ਵੱਡਾ ਬੜੇ ਹੌਸਲੇ ਵਾਲਾ ਪਲਵਾਦ ਹੈ ਸੋ ਮੈਂ ਮਤਲਬ ਆ ਕੇ ਮੇਰਾ ਮਨ ਦੁਖੀ ਹੋਂਦਾ ਪਰ ਖਾਂਤ ਵੀ ਹੋ ਗਿਆ ਕਿ ਮੈਂ ਉਹਨਾਂ ਦੇ ਪੁੱਤ ਨੂੰ ਮਿਲ ਲਿਆ 114 ਸਾਲ ਦੀ ਉਮਰ ਜਿਹੜੀ ਅੱਜ ਦੇ ਯੋਗ ਵਿੱਚ ਅੱਜ ਦੇ ਯੋਗ ਦੇ ਤੇ ਕੋ 70 75 ਤੋਂ ਨਹੀਂ ਵੱਧਾ ਉਹਦੇ ਵੀ ਬਹੁਤ ਦੌੱਚੀ ਗੱਲ ਹੈ ਕਿ ਉਹਨਾਂ ਦੌੜਨਾ 80 ਸਾਲ ਤੋਂ ਬਾਅਦ ਕੀਤਾ ਮਤਲਬ ਇਹ ਆਪਣੇ ਆਪ ਦੇ ਵਿੱਚ ਰਿਕਾਰਡ ਹੈ ਕਿ ਬੰਦਾ ਦੇਖੋ ਕਿਸ ਮਿੱਟੀ ਦਾ ਬਣਿਆ ਹੋਗਾ ਕਿ ਜਿੰਨੇ 80 ਸਾਲ ਦੀ ਉਮਰ ਤੋਂ ਬਾਅਦ ਦੌੜ ਕੇ ਸਾਡਾ ਨਾਂ ਸਿੱਖ ਕੌਮ ਦਾ ਆਪਣੇ ਪਰਿਵਾਰ ਦਾ ਤੇ ਉਹਨਾਂ ਦੇ ਕੀਤਾ ਹੀ ਜੰਮ ਦਾ ਜ਼ਿਲ੍ਹੇ ਦਾ ਤੇ ਕੀਤਾ ਹੀ ਪੰਜਾਬ ਦਾ ਤੇ ਕੀਤਾ ਹੈ ਪਰ ਜਿੱਥੇ-ਜਿੱਥੇ ਵੀ ਦੁਨੀਆ ਦੇ ਕਿਸੇ ਹਿੱਸੇ ਦੇ ਸਿੱਖ ਵੱਸਦਾ ਸਾਡੀ ਸਿੱਖ ਕੌਮ ਦਾ ਉਹਨਾਂ ਨਾਂ ਰੋਸ਼ਨ ਕੀਤਾ ਸੋ ਮੇਰਾ ਬਾਪੂ ਜੀ ਨੂੰ ਮੇਰਾ ਸਿਰ ਝੁਕਦਾ ਮੈਂ ਉਹਨਾਂ ਨੂੰ ਸੰਦਾ ਜਲੀ ਦੇਣਾ ਹੈ ਉਦੋਂ ਮੈਂ ਉਹਨਾਂ ਦੇ ਪ੍ਰਵਾਦ ਦੇ ਨਾਲ ਅਫਸੋਸ ਸਹਿਤ ਜਿੱਦਕ ਕੱਲ ਚੱਬੇਵਾਲ ਸਾਹਿਬ ਆਈਸੀਓ ਕਹਿੰਦੇ ਸੀ ਇੱਕ ਯਾਦਗਾਰ ਬਣਾਈ ਜਾਏਗੀ ਫੋਦਾ ਸਿੰਘ ਹੋਰਾਂ ਦੇ ਨਾਂ ਤੇ ਤਾਂ ਕਿ ਆਉਣ ਵਾਲੀ ਪੀੜ੍ਹੀ ਇਸ ਸਰਦਾਰ ਨਰਗਰੇਟਰ ਨੂੰ ਯਾਦ ਰੱਖ ਸਕਣ ਨਹੀਂ ਨਹੀਂ ਬਹੁਤ ਤੋਂ ਵਧੀਆ ਉਹਨਾਂ ਨੇ ਕਿਹਾ ਤੇ ਯਾਦਗਾਰ ਬਣਨੀ ਚਾਹੀਦੀ ਹੈ ਉਹ ਮੈਂ ਵੀ ਮੁਖਵੰਤੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿਉਂਕਿ ਜੇ ਇੰਨਾ ਵੱਡੇ ਬੰਦਿਆਂ ਦੀ ਆਪਾਂ ਯਾਦਗਾਰਾਂ ਨਹੀਂ ਬਣਾਉਂਦੇ ਤੇ ਫਿਰ ਤੇ ਜਦ ਕੁਛ ਦੀ ਪਰਉਣੀ ਚਾਹੀਦੀ ਹੈ ਸਾਨੂੰ ਉਹ ਬਣਾਉਣਗੇ ਵੀ ਮਾਨ ਸਾਹਿਬ ਤੇ ਆਪ ਖੇਡਾਂ ਲਈ ਬੜੇ ਸ਼ਕੀਨ ਜਿਮੜਿਆ ਖੇਡ ਖੇਡਾ ਦਾ ਬੜਾ ਪਿਆਰ ਕਰਦੇ ਆ ਸੋ ਮੈਂ ਵੀ ਮਾਨ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਨੂੰ ਮਤਲ ਜਿਹੜਾ ਉਹਨਾਂ ਦੀ ਯਾਦਗਾਰ ਜਿਹੜੀ ਆ ਉਹ ਬਣਉਣੀ ਚਾਹੀਦੀ ਆ ਉਹ ਕਿਉਂਕਿ ਅਰਜਕਮਾਦ ਦੀ ਇਸ ਏਰੀਆ ਦੇ ਵਿੱਚ ਆ ਟੀਨੂ ਜੀ ਇਸ ਏਰੀਆ ਦੇ ਵਿੱਚ ਆ ਅਸੀਂ ਸਾਦੇ ਮਿਲ ਕੇ ਜਿਹੜਾ ਉਹ ਸੀਐਮ ਸਾਹਿਬ ਨਾਲ ਗੱਲ ਕਰਾਂਗੇ ਕਿ ਯਾਦਗਾਰ ਜਿਹੜੀ ਉਹਨਾਂ ਦੀ ਬਣਦੀ